ਜਦੋਂ ਤੱਕ ਕਾਲੀ ਢਾਲ ਸੇ ਉਹ ਤੱਕ ਦੇ ਛੜਕਾ ਨੇ ਇਹਨਾਂ ਕੁਝ ਨਹੀਂ ਕੀਤਾ ਬਾਈ ਜੀ ਇਹ ਤਾਂ ਦੋ ਜਦੋਂ ਸਰਕਾਰ ਬਣੀ 2023 ਤੋਂ ਲੈ ਕੇ ਸਾਨੂੰ ਡੋਪਦੀ ਆਏ ਨੇ ਤੇ ਬਾਦੋਂ ਰਕਿਆ ਸੀ 10 ਸਾਲ ਪਾਣੀ ਨਹੀਂ ਆਣਾ ਉਹਨਾਂ 2013 ਤੋਂ ਲੈ ਕੇ 2023 ਤੱਕ ਪਾਣੀ ਨਹੀਂ ਆਇਆ ਤੇ ਜਦੋਂ ਦੀ ਸਰਕਾਰ ਬਣੀ ਤੋਂ ਉਹ ਦਿਨ ਪਾਣੀ ਸੁੱਕਾ ਹੀ ਕੋ ਨਹੀਂ ਤੇ ਬੰਦੇ ਆਪ ਹੀ ਉਹ ਨਸ਼ੇ ਨੂੰ ਵੜਨਾ ਹੈ ਜਦੋਂ ਕੁਝ ਰਹਿ ਹੀ ਗਿਆ ਨਹੀਂ ਗਿਆ ਜਿਨ੍ਹਾਂ ਨਾਲ ਆਰਤੀਆਂ ਦੇ ਪੈਸੇ ਟੁੱਟ ਗਏ ਨੇ ਤੋਂ ਉਹ ਕੀ ਕਰਨ ਦੇ ਜਿਹਨੂੰ ਫਸਲ ਤੇ ਮਿਹਨਤ ਗਈ ਸੀ ਸਾਨੂੰ ਅਸੀਂ ਉਹਨਾਂ ਜਮੀਨ ਸਾਡੇ 8 ਕਿੱਲੇ 68000 ਡੁੱਬ ਗਏ ਸੀ ਘਰਾਂ ਦੇ ਕੀ ਇਹ ਤਾਂ ਬਾਈ ਕਹਿੰਦੇ ਸੀ ਮੁਰਗੀ ਮਰੀ ਦੇ ਪੈਸੇ ਮੁਰਗੀ ਬਸ ਇਹ ਕਹਿਣ ਦੀ ਗੱਲਾਂ ਨੇ ਇੰਦ ਜਦੋਂ ਦੇ ਆਏ ਨੇ ਨਾ ਤਾਂ ਪਾਕੀ ਮਾੜਾ ਸਰਕਾਰ ਦਾ ਆਟੋਮੈਟਿਕ ਵੀ ਜਿਆਦਾ ਆਂਦੇ ਨੇ ਅਸੀਂ ਤਾਂ ਇਹ ਮੰਗ ਕਰਦੇ ਆ ਅਕਾਲੀ ਦਲ ਦੁਬਾਰਾ ਆ ਜਾਵੇ ਸਰਕਾਰ ਬਾਦੋ ਜੀ ਦੁਬਾਰਾ ਸਰਕਾਰ ਆ ਸਾਨੂੰ ਕਿਸੇ ਗੱਲ ਦੀ ਉਹਨੇ ਕਦੇ ਨਹੀਂ ਮਹਿਸੂਸ ਉਹਨੇ ਕਿਹਾ ਸੀ ਸੜਕਾਂ 'ਪਰ ਸੜਕਾਂ ਕਿਸੇ ਗੱਲੋਂ ਵੀ ਟੁੱਟੀਆਂ ਨਹੀਂ ਸੀ ਉਹ ਸੜਕ ਦੇ ਆਈ ਚੰਗੀ ਤਰ੍ਹਾਂ ਮੁਰੰਮਤ ਕਰਾਂ ਜਿਉਂ ਜਿਹੜੀ ਦੂਜੀ ਸਰਕਾਰ ਆਈ ਕੋਈ ਸੜਕਾ ਸੁੜਕਾਣੀ ਟੋਏ ਟਿੱਬੇ ਬੜੇ ਜਾਈਏ ਉੰਜੇ ਦਸ ਮਾਨ ਮੋਰਥਨ ਨਾਲ ਲਿਆ ਜਾਂਦਾ ਫਾਇਲ ਕਰਤਾ ਪਾਣੀ ਦਾ ਵਹਾਅ ਅੱਗੇ ਨਾਲ ਬਾਈ ਲੱਗਦਾ ਜਿਵੇਂ ਤੇਜ਼ ਹੋ ਗਿਆ ਬਹੁਤ ਜ਼ਿਆਦਾ ਤੇਜ਼ ਆ ਪਾਣੀ ਦਾ ਵਹਾਅ ਦੇਖ ਸਕਦਾ ਜੀ ਇਸ ਤਰੀਕੇ ਨਾਲ ਜਿਹੜਾ ਪਾਣੀ ਆ ਇਹ ਜਾ ਰਿਹਾ ਤਾਂ ਰੋੜਨ ਦੀ ਕੋਸ਼ਿਸ਼ ਕਰਦਾ ਪਾਣੀ ਇਸ ਤਰੀਕੇ ਨਾਲ ਜਾ ਰਿਹਾ ਪਰ ਜਿਹੜੇ ਇੱਥੇ ਰੁਕਦੇ ਰਹੇ ਨੇ ਲੋਕ ਰਹਿ ਰਹੇ ਨੇ ਕਿ ਉਹਨਾਂ ਦਾ ਕੀ ਹਾਲ ਆ ਹਨਾ ਤੁਸੀਂ ਦੇਖੋ ਆ ਵੀਰ ਪੱਠੇ ਲੈ ਕੇ ਆ ਰਿਹਾ ਕਬਰੀ ਮੁਸ਼ਕਲ ਦੇ ਨਾਲ ਆਪਣੇ ਪਸ਼ੂਆਂ ਆਪੇ ਪੱਠੇ ਲੈ ਕੇ ਆ ਰਹੇ ਹਾਂ ਤਾਂ ਇਸ ਤਰ੍ਹਾਂ ਦਾ ਜਿਹੜਾ ਇੱਥੇ ਹਾਲ ਹੈ ਪਾਣੀ ਦਾ ਬਹੁਤ ਜ਼ਿਆਦਾ ਵਹਾ ਆ ਗਿਆ ਹਾਂਜੀ ਕਿੱਥੇ ਖਬਰ ਨਹੀਂ ਆ ਹਾਂ ਹਾਂ ਵੀ ਪਸ਼ੂਆਂ ਵਾਸਤੇ ਲੈ ਕੇ ਆ ਰਹੇ ਹਾਂ ਫਰਚਾਰਾ ਹਾਂਜੀ ਵੀਰੇ ਪਸ਼ੂਆਂ ਵਾਸਤੇ ਲੈ ਕੇ ਆ ਰਹੇ ਹਾਂ ਮੁਸ਼ਕਲ ਬੜਾ ਹੈ ਨਾ ਭਾਈ ਹਾਂ ਬੜਾ ਮੁਸ਼ਕਲ ਵੀਰੇ ਆ ਤਾਂ ਸੜਕੀ ਟੁੱਟ ਗਈ ਸਾਡਾ ਆਉਣਾ ਜਾਣਾ ਬੜਾ ਔਖਾ ਹੈ ਹੁਣ ਐਸਡੀਐਮ ਮੈਡਮ ਜਿਹੜੀ ਆਈ ਸੀ ਠੀਕ ਹੈ ਹਾਂ ਉਹਨਾਂ ਬੇੜੀਆਂ ਸਾਟੀਆਂ ਆਪ ਹੀ ਝੋਟੇ ਲੈਂਦੇ ਫਿਰ ਦਿਨ ਸਾੜਦੇ ਸੀ ਉਹ ਤੇ ਗਏ ਪੁੱਲ ਤੇ ਗਏ ਸੀ ਕਿ ਸਾਨੂੰ ਛੱਡ ਕੇ ਆਓ ਕੋਈ ਨਹੀਂ ਸਾਨੂੰ ਛੱਡਣ ਛੱਡਣ ਗਏ ਠੀਕ ਹੈ ਅੱਗੂ ਬੋਲਦੇ ਸੀ ਪੁੱਟੇ ਸਿੱਧ ਤੇ ਦੂਜੀ ਗੱਲ ਆ ਹੁਣ ਆਪਣੇ ਜਿਹੜਾ ਆਵਾਜ਼ ਹੀ ਬੰਦ ਹੋਈ ਪਈ ਐ ਸਾਰੇ ਰਸਤੇ ਟੁੱਟੇ ਪੈਣੇ ਬੜਾ ਔਖਾ ਹੁਣ ਵੇਖੋ ਨੇ ਡਿੱਗਣ ਲੱਗਾ ਦੁੱਦੇ ਕੋਲ ਵੀਰੇ ਫਿਰ ਤੇ ਬੇੜੀ ਤੇ ਨਹੀਂ ਲਿਆਉਂਦੇ ਪੱਟ ਨਹੀਂ ਵੀਰੇ ਨਹੀਂ ਲਿਆਉਂਦੇ ਉਹ ਨਹੀਂ ਲਿਆਉਂਦੇ ਆਪ ਹੀ ਝੋਟੇ ਲੈਂਦੇ ਫਿਰ ਦਿਨ ਸੱਦਾ ਤੋਂ ਹਟਾਣੀ ਨਹੀਂ ਜਾਂਦੇ ਨਾ ਆਪਣੇ ਐਂਟਰੀ ਨਹੀਂ ਕਰਦੇ ਦੂਜੀ ਗੱਲ ਆ ਆਪਣੇ ਜਿਹੜੇ ਮਕਾਨ ਹੈਗੇ ਸਾਰੀਆਂ ਨੀਆਂ ਬੈਠੀਆਂ ਪਈ ਪਿਛਲੀ ਗਰੀਬ ਪਾਣੀ ਆਇਆ ਅਸੀਂ ਵੀਰੇ ਕਿਸੇ ਵੀ ਸਾਡੀ ਸੁਣਾਈ ਨਹੀਂ ਕੀਤੀ ਨਾ ਆਪਾਂ ਨੂੰ ਕੋਈ ਸੁਵਿਧਾ ਦਿੱਤੀ ਮਕਾਨ ਦੀ ਨਾ ਕੋਈ ਅਸੀਂ ਕਿਹੜੇ ਵੀਰੇ ਲੈਣ ਲਟਕੇ ਗਰੀਬ ਅਗੇ ਸੱਜੀ ਕਰਨ ਵਾਲੇ ਨੇ ਨਹੀਂ ਤੋਂ ਬਾਅਦ ਬਈ ਕੋਈ ਹੱਲ ਨਹੀਂ ਆ ਕੋਈ ਹੱਲ ਨਹੀਂ ਵੀਰੇ ਕੋਈ ਵੀ ਸਰਕਾਰ ਨੇ ਹੱਲ ਨਹੀਂ ਕੀਤਾ ਸਵਣਾ ਆਦਾ ਆ ਕਾ ਪਿਛੇ ਗੇੜਾ ਮਾਰਦੇ ਬਾਈ ਕਰ ਦੇਵਾ ਤੇ ਨਾ ਉਹ ਕਰਦਾ ਜਾਂ ਨਾ ਐਸ ਜੀ ਮਾਰ ਆਈ ਸੀ ਬਾਕੀਆਂ ਕੋਲ ਵੀ ਆਈ ਸੀ ਬਾਕੀ ਇਹਨਾਂ ਵੀ ਕੋਠੇ ਚ ਆਏ ਸੀ ਆਪਣੇ ਨਹੀਂ ਕੋਠੇ ਆਏ ਅਸੀਂ ਹੁਣ ਮਿਹਨਤ ਮਜ਼ਦੂਰੀ ਕਰਦੇ ਹੁਣ ਕੀ ਕਰੀਏ ਔਨਖਾ ਹੋਇਆ ਪਿਆ ਆਣਾ ਜਾਣੇ ਔਖਾ ਸਾਡਾ ਕੰਮ ਵੀ ਬੰਦ ਆ ਮੈਂ ਵੀਰੇ ਪੱਲੇ ਤਰੀ ਕਰੀਦਾ ਉਹ ਵੀ ਕੰਮ ਸਾਡਾ ਬੰਦ ਹੋਇਆ ਪਿਆ ਸ਼ਾਸਨ ਤਾਂ ਕਹਿੰਦਾ ਲੋਕਾਂ ਨੂੰ ਅਸੀਂ ਲਗਾਤਾਰ ਕੱਢ ਰਹੇ ਆ ਜਿੱਥੇ ਹੜ ਨਹੀਂ ਕੋਈ ਨਹੀਂ ਕੱਢਦੇ ਬਸ ਬੇੜੀਆਂ ਤਾਂ ਆਪੇ ਝੋੜੇ ਲੈਂਦੇ ਫਿਰਦੇ ਨਬਾਸ ਬੜੇ ਹਾਲਾਤ ਇੱਥੇ ਵੀਰੇ ਮਾਰੇ ਨੇ ਯੋਗ ਭਾਈ ਆਪਣੇ ਤੌਰ ਤੇ ਇਥੋਂ ਪਸ਼ੂ ਵੀ ਟਰਾਲੀਆਂ ਚ ਲੱਦ ਕੇ ਆਹ ਲੱਗ ਤੇ ਲਈ ਜਾਂਦੇ ਕਈ ਵਿਚਾਰੇ ਆਏ ਹੋ ਜਿਗਣ ਜਿਹਨਾਂ ਦੇ ਘਰੇ ਪਾਣੀ ਪੈ ਗਿਆ ਠੀਕ ਹੈ ਜਿਵੇਂ ਸਾਡੇ ਤੇ ਲਾਲ ਸਾਡੇ ਘਰੇ ਪਾਣੀ ਵੜ ਗਿਆ ਅਸੀਂ ਤਾਂ ਕੋਠੇ ਦੇ ਸਮੀ ਦਾ ਵੀਰੇ ਇਹ ਤੋਂ ਤਾਂ ਬੜੇ ਹਾਲਾਤ ਮਾਰੇ ਨੇ ਬਾਦ ਮੈਂ ਤਾਂ ਇਹ ਪ੍ਰਸ਼ਾਸਨ ਨੂੰ ਨਾ ਜੇ ਮੈਂ ਪਾਣੀ ਆਦਾ ਠੀਕ ਹੈ ਇਹ ਹਰੇ ਘਰ ਚੋਂਣ ਪੜੇ ਲਿਖੇ ਗਏ ਨੇ ਠੀਕ ਹੈ ਸਾਰੇ ਪੜੇ ਲਿਖੇ ਨੇ ਮੇਰੇ ਤਾਂ ਇਹ ਸਾਰੇ ਪੜੇ ਲਿਖੇ ਨੇ ਇੱਕ ਇੱਕ ਨੂੰ ਨੌਕਰੀ ਦਿੱਤੀ ਜਾਵੇ ਸਰਕਾਰੀ ਠੀਕ ਹੈ ਮੇਰੀ ਇਹ ਹੀ ਮੰਗ ਹੈ ਮੇਰੀ ਹੋਰ ਕੁਝ ਮੰਗ ਨਹੀਂ ਹੈਗੀ ਅਸੀਂ ਵੀ ਪਲੱਸ 2 ਕੀਤੀ ਬੈਠੇ ਵਾਧੂ ਡਿਗਰੀਆਂ ਕੀਤੀ ਬੈਠੇ ਪਰ ਨੌਕਰੀ ਦਾ ਮਸਲਾ ਨਹੀਂ ਮਿਲਿਆ ਤੇ ਛੜਕ ਕਦੋਂ ਤੱਕ ਨਹੀਂ ਬਣੀਈ ਸੀ ਜਿਹੜੀ ਇਹ ਬਈਆ ਹੁਣ ਛੜਕੇ ਇਹ ਆ ਵੀਰ ਜਦੋਂ ਬਾਦਲ ਲੱਗਾ ਸੀ ਨਾ ਉਦੋਂ ਤੱਕ ਕਿਸੇ ਗੱਲ ਦੀ ਕਮੀ ਨਹੀਂ ਸੀ ਜਦੋਂ ਤੱਕ ਕਾਲੀ ਦਾਲ ਸੀ ਉਦੋਂ ਤੱਕ ਦੇ ਛੜਕਾ ਨੇ ਇਹਨਾਂ ਕੁਛ ਨਹੀਂ ਕੀਤਾ ਬਾਈ ਜੀ ਇਹ ਤਾਂ ਜਦੋਂ ਸਰਕਾਰ ਬਣੀ 2023 ਤੋਂ ਲੈ ਕੇ ਸਾਨੂੰ ਡੋਪਦੀ ਆਏ ਨੇ ਤੇ ਬਾਦਲ ਰਕਿਆ ਸੀ 10 ਸਾਲ ਪਾਣੀ ਨਹੀਂ ਆਣਾ ਉਹਨਾਂ 2013 ਤੋਂ ਲੈ ਕੇ 2023 ਤੱਕ ਪਾਣੀ ਨਹੀਂ ਆਇਆ ਤੇ ਜਦੋਂ ਦੀ ਸਰਕਾਰ ਬਣੀ ਤੋ ਉਹ ਦਿਨ ਪਾਣੀ ਸੁੱਕਾ ਹੀ ਕੋ ਨਹੀਂ ਤੇ ਬੰਦੇ ਆਪ ਹੀ ਉਹ ਨਸ਼ੇ ਨੂੰ ਵੜਨਾ ਹੈ ਜਦੋਂ ਕੁਝ ਰਹਿ ਹੀ ਗਿਆ ਨਹੀਂ ਗਿਆ ਜਿਨ੍ਹਾਂ ਨਾਲ ਆਰਤੀਆਂ ਤੇ ਪੈਸੇ ਟੁੱਟ ਗਏ ਨੇ ਤੋ ਉਹ ਕੀ ਕਰਨ ਦੇ ਜਿਹਨੂੰ ਫਸਲ ਤੇ ਮਿਹਨਤ ਗਈ ਸੀ ਸਾਨੂੰ ਅਸੀਂ ਉਹ ਜਮੀਨ ਸਾਡੇ 8 ਕਿੱਲੇ ਤੇ 8 10 ਡੁੱਬ ਗਈ ਸੀ ਘਰਾ ਦੇਖੀ ਇਹ ਤਾਂ ਬਾਈ ਕਹਿੰਦੇ ਸੀ ਮੁਰਗੀ ਮਰੀ ਦੇ ਪੈਸੇ ਮੁਰਗੀ ਬਸ ਇਹ ਕਹਿਣ ਦੀ ਗੱਲਾਂ ਨੇ ਇੰਨੇ ਜਦੋਂ ਦੇ ਆਏ ਨੇ ਨੰਦਪਾਖੀ ਮਾੜਾ ਸਰਕਾਰ ਦਾ ਆਟੋਮੈਟਿਕ ਵੀ ਜ਼ਿਆਦਾ ਆਂਦੇ ਨੇ ਅਸੀਂ ਤਾਂ ਇਹ ਮੰਗ ਕਰਦੇ ਆਂ ਅਕਾਲੀ ਦਲ ਦੁਬਾਰਾ ਆ ਜਾ ਸਰਕਾਰ ਬਾਦੋ ਜੀ ਦੁਬਾਰਾ ਸਰਕਾਰ ਆ ਸਾਨੂੰ ਕਿਸੇ ਗੱਲ ਦੀ ਉਹਨੇ ਕਮੀ ਨਹੀਂ ਮਹਿਸੂਸ ਉਹਨੇ ਕਿਹਾ ਸੀ ਸੜਕਾਂ 'ਪਰ ਸੜਕਾਂ ਕਿਸੇ ਗੱਲੋਂ ਵੀ ਟੁੱਟੀਆਂ ਨਹੀਂ ਸੀ ਹੁਣ ਸੜਕ ਦੀਆਂ ਚੰਗੀ ਤਰ੍ਹਾਂ ਮੁਰੰਮਤ ਕਰਾਂ ਜਿਹੜੀ ਦੂਜੀ ਸਰਕਾਰ ਆਈ ਕੋਈ ਸੜਕਾ ਸੁੜਕਾ ਨਹੀਂ ਟੋਏ ਟਿੱਬੇ ਬੜੇ ਜਾਈਏ ਉੰਜੇ ਦਸਮਾਨ ਮੋਰ ਤੋਂ ਲੈ ਜਾਂਦਾ ਫਾਇਲ ਕਰ ਤਕ ਤਕਦੀਰ ਬਾਦਲ ਬੜੀ ਭੈੜੀ ਤਰ੍ਹਾਂ ਹਾਰਿਆ ਸੀ ਬਾਈ ਇਹ ਲੋਕਾਂ ਨੇ ਹਰਾਇਆ ਸੀ ਹਾਂ ਲੋਕਾਂ ਨੇ ਹਰਾਇਆ ਸੀ ਫਿਰ ਵਿੱਚ ਜਿਹੜੇ ਚਮਚੇ ਹੁੰਦੇ ਨੇ ਆਗੂ ਲੈਡ ਰਖਾਉਣ ਵਾਲੇ ਠੀਕ ਹੈ ਉਹਨੇ ਹੀ ਹਰਾਇਆ ਮੈਂ ਤਾਂ ਨਾ ਸੁਖਵੀਰ ਬਾਦਲ ਦੀ ਸਰਕਾਰ ਦੁਬਾਰਾ ਆ ਜਾਵੇ ਮਾਤਾ ਹੀ ਆ ਜਾਣਾ ਗਲੀ ਦਾ ਪਾਣੀ ਹਟਦਾ ਹੈ ਤਾਂ ਅਸੀਂ ਤਾਂ ਡਾਂਗ ਲਾਇਆ ਤਾਂ ਬਹਿਣਾ ਉੱਥੇ ਤੇ ਇੱਥੇ ਨਾ ਕੋਈ ਠੇਕੇ ਲੈ ਇਥੇ ਵੜਨ ਦੇਣਾ ਤਾਂ ਨਾ ਪੁਲਿਸ ਵੜਨ ਦੇਣੀ ਤਾਂ ਨਾ ਹੀ ਕੋਈ ਇਹ ਜਿਹੜੇ ਆਗੇ ਨਸਵਨੇ ਵਰਹੀਂ ਨਾ ਇਹਨਾਂ ਜਦੋਂ ਤੱਕ ਕਾਲੀ ਦਾਲੇ ਉਦੋਂ ਤੱਕ ਸਾਰਾ ਕੰਮ ਸਹੀ ਹੈਗਾ ਹੈ ਜਦੋਂ ਹਰ ਵਾਰੀ ਸਾਰੀ ਫਸਲੀ ਡੋਪ ਜਿੰਦੀ ਬਾਅਦ ਕੀ ਫਾਇਦਾ ਸਾਨੂੰ ਐਮਐਲ ਮਾਰਦਾ ਕਿਹੜਾ ਕਿ ਨਹੀਂ ਮਾਰਦਾ ਫਿਰ ਐਮਐਲ ਮਾਰਦਾ ਹੁਣ ਪਿੱਛੂ ਹੀ ਹਟ ਜਾਂਦੇ ਨੇ ਹੁਣ ਤੁਹਾਡੇ ਕੋਲ ਆ ਮੇਰਾ ਘਰ ਦੇਖ ਲੋ ਤੋਨੇ ਤੇ ਦਸੋ ਪਹਿਲਾਂ ਸਾਡੇ ਕੋ ਪਾਣੀ ਆਂਦਾ ਪਾਣੀ ਵੀ ਖਰਾਬ ਹੋ ਗਿਆ ਜੀ ਸਾਡੇ ਬੋਰਾ ਦਾ ਹੁਣ ਅਸੀਂ ਹੁਣ ਆਪ ਖੁਦ ਤੇ ਟੈਟਰ ਲਾਇਆ ਤੇ ਟੈਂਕਰ ਲਿਆਉ ਹਾਂ ਪਾਣੀ ਲੈ ਜਾਣਾ ਤੁਹਾਡੇ ਕੋਲ ਪੱਠੇ ਲੈ ਕੇ ਆਏ ਆ ਕੀ ਕਰੀਏ ਉਨੇ ਤੋ ਕਹਿੰਦੇ ਨੇ ਚਲੇ ਜੋ ਉੱਠ ਜੋ ਉੱਠ ਤੇ ਜਾਵਾਂ ਤੇ ਕੀ ਦੇ ਤੇ ਪਿੱਛੇ ਚੋਰੀ ਹੋ ਗਈ ਤੇ ਕੌਣ ਜ਼ਿੰਮੇਵਾਰ ਹੋਵੇਗਾ ਬਿਲਕੁਲ ਤਾਂ ਹਾਲਾਤ ਹਾਲਾਤ ਬਹੁਤ ਯਾਰੀ ਕਰਨ ਵਾਲ ਬੰਦੇ ਹੈਗਾ ਨਾ ਸਾਡੇ ਕੋਲ ਜ਼ਮੀਨ ਹੈਗੀ ਠੀਕ ਹੈ ਮੇਰੇ ਤਾਂ ਹੀ ਆ ਮੰਗ ਗਈ ਜਿਹੜਾ ਸਾਡਾ ਜਿਵੇਂ ਪਿਛਲੇ ਸਾਨੂੰ ਜਿਹੜਾ ਮਕਾਨ ਦੀ ਸ਼ੁਭਦਾ ਦਿੱਤੀ ਜਾਵੇ ਠੀਕ ਹੈ ਮੇਰੇ ਤਾਂ ਹੀ ਆ ਮੰਗ ਗਈ ਬਸ ਗਰੀਬ ਲੋਕ ਜਿਹੜੇ ਹੈਗੇ ਨਾ ਇੱਕ ਇੱਕ ਸਰਕਾਰੀ ਹਰੇਕ ਜੀ ਦਿੱਤੀ ਜਾਵੇ ਕਿਉਂ ਐਦੇ ਸਾਡੇ ਦਰਿਆਈ ਇਲਾਕੇ ਨਾਲ ਹਰੇਕ ਬੰਦਾ ਪੜਾ ਲਿਖਾਗਾ ਪਲੱਸ 2 ਬੀਏ ਕੀਤੀ ਹੋਈ ਹੈ ਕੋਈ ਅਨਪੜ੍ਹ ਨਹੀਂ ਬੰਦਾਗਾ ਕਿਉਂ ਵੜਾ ਸਾਰੇ ਪੜੇ ਲਿਖੇ ਨਾ ਕੋਈ ਨੌਕਰੀ ਮਿਲਦੀ ਨਾ ਕੋਈ ਮਾ ਵੀ ਇੱਕ ਦੋ ਵਾਰ ਆਰਮੀ ਟ੍ਰਾਇਲ ਦੇ ਕੇ ਆ ਸੀ ਮੈਨੂੰ ਕਦਿਆਨ ਫਟ ਕਰ ਦੇ ਸੀ ਕਦੇ ਕਿਵੇਂ ਠੀਕ ਹੈ ਨਾ ਹੁਣ ਚਲੋ ਕੋਸ਼ਿਸ਼ ਕਰ ਰਿਹਾ ਤੁਹਾਡੀ ਆਵਾਜ਼ ਪਹੁੰਚਾਈ ਹੈ ਹਨਾ ਵੀਰੇ ਜਾਨੀ ਮੈਂ ਤਾਂ ਹੀ ਆ ਨਾ ਬਸ ਜੇ ਭਗਵੰਤ ਮਾਨ ਤੱਕ ਸਾਡੀ ਬੇਨਤੀ ਪਹੁੰਚਾਈ ਜਾ ਮਤਲਬ ਧੰਨਵਾਦ ਹੋ ਜਾ ਠੀਕ ਹੈ ਮੈਂ ਤਾਂ ਆ ਵੀ ਆ ਨਾ ਸਾਡੇ ਮਕਾਨ ਵਾਸੋਂ ਮਿਲ ਜਾ ਹੋਰ ਕੁੱਝ ਨਹੀਂ ਚਾਹੀਦਾ ਹੋਰ ਵੀਰੇ ਆ ਜਾ ਚਾਹ ਪਾਣੀ ਬਸ ਬਸ ਮਿਹਰਬਾਨੀ ਠੀਕ ਹੈ